ਬਹੁਤ ਸਤਿਕਾਰਯੋਗ ਹੋ, ਫਤਿਹ Saanjhi ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਸ ਗੱਲ ਦੀ ਮਾਫੀ ਚਾਹੁੰਦਾ ਕਿ ਸਮੇਂ ਤੋਂ ਕੁਝ ਲੇਟ ਆ ਕੇ ਤੁਹਾਡੇ ਦਰਸ਼ਨ ਕੀਤੇ ਆ। ਦੂਸਰਾ, ਸਾਰਿਆਂ ਦਾ ਹੀ, ਸਾਰੇ ਨਗਰ ਦਾ ਸਤਿਕਾਰਯੋਗ ਮੇਰੀਆਂ ਭੈਣਾਂ ਤੇ ਮਾਵਾਂ ਦਾ, ਜਿਨ੍ਹਾਂ ਨੇ ਬਹੁਤ ਸਮਾਂ ਕੱਢ ਕੇ ਇੱਥੇ ਦਰਸ਼ਨ ਦਿੱਤੇ, ਮੇਰੇ ਵਰਗੇ ਨਿਮਾਣੇ ਜਿਹੇ ਵਿਅਕਤੀ ਦੇ ਕੁਝ ਵਿਚਾਰ ਸੁਣਨ ਲਈ ਤੁਸੀਂ ਇੱਥੇ ਇਕੱਠੇ ਹੋਏ ਹੋ। ਲੋਕ ਸਭਾ ਦੀ ਚੋਣ ਹੈ, ਉਹਦੇ ਸੰਬੰਧ ਵਿੱਚ ਮੈਂ ਆਪਣੀ ਬੇਨਤੀ ਲੈ ਕੇ ਤੁਹਾਡੇ ਸੇਵਾ ਵਿੱਚ ਹਾਜ਼ਰ ਹੋਇਆ। ਆਮ ਆਦਮੀ ਪਾਰਟੀ ਵੱਲੋਂ, ਕੇਜਰੀਵਾਲ ਜੀ ਹੋਰਾਂ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਮੈਨੂੰ ਪਾਰਟੀ ਦੀ ਟਿਕਟ ਦੇ ਕੇ ਲੋਕ ਸਭਾ ਲਈ ਖੜਾ ਕੀਤਾ ਗਿਆ, ਉਮੀਦਵਾਰ ਬਣਾਇਆ ਗਿਆ। ਪਹਿਲਾਂ ਸਤਿਕਾਰਯੋਗ ਭੈਣ ਭਰਾਵੋ, ਮੈਂ ਲੰਬੀ ਹਲਕੇ ਤੋਂ ਐਮਐਲਏ ਹਾਂ, ਤੁਹਾਡੇ ਨਗਰ ਵਿੱਚ ਪਹਿਲੀ ਵਾਰ ਆਇਆ। ਲੰਬੀ ਹਲਕਾ ਤੁਸੀਂ ਸਾਰੇ ਜਾਣਦੇ ਹੋ, ਬੜਾ ਚਰਚਾ 'ਚ ਵੀ ਰਿਹਾ ਔਰ ਇੱਕੇ ਘਰ ਦੀ ਉਹ ਰਿਆਸਤ ਸੀ ਬਾਦਲ ਸਾਹਿਬ ਕੀ। ਪਿਛਲੇ ਕੋਈ ਚਾਲੀ ਪੰਤਾਲੀ ਸਾਲਾਂ ਤੋਂ ਇੱਕ ਵਾਰੀ ਜਦੋਂ ਕਾਂਗਰਸ ਬਣੀ ਹੈ, ਜਦੋਂ ਬਾਈਕਾਟ ਹੋਇਆ, ਉਦੋਂ ਹੀ ਨਹੀਂ ਉਹਨਾਂ ਦਾ ਕੋਈ ਬਣ ਸਕਿਆ। ਪਹਿਲਾਂ ਛੋਟਾ ਭਰਾ ਉਹਨਾਂ ਦਾ ਬਣਦਾ ਰਿਹਾ, ਫਿਰ ਵਿੱਚ ਦੀ ਚਾਚੇ ਦਾ ਪੁੱਤ ਬਣਦਾ ਰਿਹਾ ਤੇ ਪੰਜ ਵਾਰੀ ਲਗਾਤਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣੇ। ਵੈਸੇ ਉਹ ਗਿਆਰਾਂ ਵਾਰੀ ਪੰਜਾਬ ਦੀ ਵਿਧਾਨ ਸਭਾ ਵਿੱਚ ਗਏ ਹੈ ਤੇ ਕਦੇ ਕਿਸੇ ਤੋਂ ਰੁਕੇ ਨਹੀਂ ਸੀ। ਜਦੋਂ ਮੈਂ ਚੋਣ ਲੜਦਾ ਸੀ ਤੇ ਮੇਰੇ ਵਾਸਤੇ ਵੀ ਬਹੁਤ ਦਿੱਕਤਾਂ ਇਹੀ ਆਉਂਦੀਆਂ ਸੀ। ਬਹੁਤ ਜਿਹੜੇ ਪੱਤਰਕਾਰ ਭਰਾ ਵੀ ਸੀ, ਉਹ ਵੀ ਆਉਂਦੇ ਸੀ, ਇਹੀ ਕਹਿੰਦੇ ਸੀ ਵੀ ਬਾਦਲ ਕਿਸੇ ਤੋਂ ਹਾਰਿਆ ਨਹੀਂ ਤੇ ਤੈਨੂੰ ਇਹ ਜਿੱਤਣ ਨਹੀਂ ਦਿੰਦਾ, ਤੂੰ ਕਿਉਂ ਤੂੰ ਕਿਉਂ ਲੜਦਾ ਹੈ? ਮੈਂ ਇਹ ਕਹਿ ਦਿੰਦਾ ਸੀ ਜੀ, ਇੱਕ ਵੋਟ ਬਾਦਲ ਸਾਹਿਬ ਦੀ ਹੈ ਤੇ ਇੱਕ ਮੇਰੀ ਹੈ, ਦੂਸਰੀਆਂ ਤਾਂ ਲੋਕਾਂ ਦੀਆਂ, ਜਿਹਨੂੰ ਪਾ ਦੇਣਗੇ ਬਣ ਜਾਊਗਾ। ਉਹ ਕਹਿੰਦੇ ਭੁਲੇਖੇ 'ਚ ਫਿਰਦਾ ਬਾਦਲ, ਤਾਂ ਜਿਹਦੇ ਸਿਰ ਤੇ ਹੱਥ ਰੱਖ ਦਿੰਦਾ ਉਹ ਐਮਐਲਏ ਬਣ ਜਾਂਦਾ, ਉਹ ਵਜ਼ੀਰ ਬਣ ਜਾਂਦਾ, ਤੇ ਤੂੰ ਇਹ ਮਨ ਵਿੱਚੋਂ ਕੱਢ ਦੇ। ਚਲੋ ਜੀ, ਵੋਟਾਂ ਪੈ ਗਈਆਂ, ਨਤੀਜਾ ਆ ਗਿਆ।
ਲੰਬੀ ਹਲਕੇ ਦੇ ਲੋਕਾਂ ਨੇ, ਲੰਬੇ ਹਲਕੇ ਦੀ ਜਨਤਾ ਨੇ ਮੇਰੇ ਸਿਰ ਤੇ ਹੱਥ ਰੱਖਤਾ। ਜਿਹੜਾ ਕਹਿੰਦੇ ਸੀ ਨਾ ਲੋਕਾਂ ਦੇ ਸਿਰ ਤੇ ਹੱਥ ਰੱਖ ਕੇ ਐਮਐਲਏ ਬਣਾਉਂਦਾ ਸੀ, ਉਹ ਆਪ ਵੀ ਲੁੜਕ ਗਿਆ। ਲੰਬੀ ਵਾਲਿਆਂ ਨੇ ਸਾਢੇ ਗਿਆਰਾਂ ਹਜ਼ਾਰ ਵੋਟਾਂ ਦੇ ਫਰਕ ਨਾਲ, ਜਿੱਥੇ ਬਾਦਲ ਸਾਹਿਬ ਵੀਹ ਪੱਚੀ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤਦੇ ਆਏ ਸੀ, ਕੈਪਟਨ ਅਮਰਿੰਦਰ ਸਿੰਘ ਵੀ ਆ ਕੇ ਚੋਣ ਲੜ ਕੇ ਗਏ, ਤੇਈ ਹਜ਼ਾਰ ਵੋਟਾਂ ਦੇ ਫਰਕ ਨਾਲ ਹਾਰੇ। ਮੈਨੂੰ ਲੰਬੀ ਵਾਲਿਆਂ ਨੇ ਆਪਣਾ ਐਮਐਲਏ ਬਣਾ ਲਿਆ। ਸਤਿਕਾਰਯੋਗ ਭੈਣ ਭਰਾਵੋ, ਉਸ ਤੋਂ ਬਾਅਦ ਇੱਕ ਸਾਲ ਹੋ ਜਾਣਾ ਪੂਰਾ, ਜਿਹੜੇ ਦਿਨ ਵੋਟਾਂ ਪੈਣੀਆਂ, ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਆਪਣੀ ਵਜ਼ਾਰਤ 'ਚ ਸ਼ਾਮਲ ਕਰ ਲਿਆ। ਮੈਨੂੰ ਖੇਤੀਬਾੜੀ ਦਾ ਮਹਿਕਮਾ ਦੇ ਕੇ ਤੁਹਾਡੀ ਸੇਵਾ ਵਿੱਚ ਤੋਰ ਦਿੱਤਾ। ਜਿਹਦੇ ਵਿਰੋਧੀ ਦੁਸ਼ਮਣ ਤਕੜੇ ਹੋਣ, ਉਹ ਸਦਾ ਖਿਆਲ ਰੱਖਦੇ ਐ। ਉਹਨਾਂ ਨੂੰ ਸੀ ਇੱਕ ਤਾਂ ਗਰੀਬ ਬੰਦੇ ਤੇ ਤੇ ਛੋਟੇ ਬੰਦੇ ਤੇ ਭਰਾਵੋ ਬਹੁਤਾ ਸ਼ੱਕ ਜਿਹਾ ਹੀ ਰਹਿੰਦਾ ਹੈ ਵੀ ਇਹ ਹੁਣ ਬਣ ਗਿਆ, ਹੁਣ ਆਪਦੀ ਭੁੱਖ ਕੱਢੂਗਾ। ਤੇ ਉਹਨਾਂ ਨੇ ਵੀ ਕੈਮਰੇ ਤਿੱਖੇ ਰੱਖੇ ਸੀ ਵੀ ਕਿਸੇ ਨਾ ਕਿਸੇ ਗੱਲ ਚ ਆਵੇ। ਸਤਿਕਾਰਯੋਗ ਭੈਣ ਭਰਾਵੋ, ਤੁਹਾਡਾ ਆਸ਼ੀਰਵਾਦ ਸੀ ਜਾਂ ਰੱਬ ਦੀ ਵੱਡੀ ਮਿਹਰ ਸੀ ਜਾਂ ਮੇਰੇ ਪਿਤਾ ਦੀ ਪੱਗ ਨੂੰ ਵੇਖਦਿਆਂ ਨੀਤ ਸਾਫ਼ ਰੱਖੀ ਹੈ, ਲੋਕਾਂ ਦੀ ਸੇਵਾ ਇਮਾਨਦਾਰੀ ਨਾਲ ਕੀਤੀ, ਇੱਕ ਸਾਲ ਲਾ ਕੇ ਇਹਨਾਂ ਦੇ ਭਰਮ ਭੁਲੇਖਿਆਂ ਚੋਂ ਨਿਕਲ ਕੇ ਬੇਦਾਗ ਇੱਕ ਰੁਪਈਏ ਦਾ ਇਲਜ਼ਾਮ ਨਹੀਂ ਲਾ ਸਕੇ ਮੇਰੀ ਜਿਹੜੀ ਵਜ਼ਾਰਤ ਦੇ ਸਮੇਂ ਦਾ। ਸਤਿਕਾਰਯੋਗ ਭੈਣ ਭਰਾ, ਪਹਿਲਾਂ ਮੇਰੇ ਪਿਤਾ ਜੀ ਜਥੇਦਾਰ ਜਗਦੇਵ ਸਿੰਘ ਖੁੱਡੀਆਂ, ਜਿਹੜੇ ਵੱਡੀ ਉਮਰ ਦੇ ਬਜ਼ੁਰਗ ਤੇ ਵੱਡੇ ਭਰਾ, ਉਹ ਚੰਗੀ ਤਰ੍ਹਾਂ ਜਾਣਦੇ ਹੋਣੇ, ਉਹ ਅਕਾਲੀ ਸਿਆਸਤ ਨਾਲ ਜੁੜੇ ਹੋਏ ਸਨ। ਬਹੁਤ ਸਾਰੇ ਪਾਰਟੀ ਲਈ ਕੰਮ ਕੀਤਾ, ਐਮਰਜੈਂਸੀ ਦੇ ਖਿਲਾਫ ਕੰਮ ਕੀਤਾ। ਜਿਵੇਂ ਬਾਦਲ ਸਾਹਿਬ ਦੀਆਂ ਜੇਲ੍ਹਾਂ ਗਿਣਾਉਂਦੇ ਨਾ, ਅਸੀਂ ਵੀ ਗਿਣਾ ਸਕਦੇ ਸਾਡੇ ਬਾਪੂ ਦੀਆਂ। ਅਤੇ ਪੰਜਾਬ ਲਈ ਕੀਤਾ। ਉਹ ਚੇਅਰਮੈਨ ਮੰਡੀਕਰਨ ਬੋਰਡ ਦੇ ਬਣੇ ਤਿੰਨ ਕੁ ਸਾਲ। ਔਰ ਕਈ ਵਾਰੀ ਇਹੋ ਜਿਹੀ ਅਗਨੀ ਪ੍ਰੀਖਿਆ ਹੁੰਦੀ ਹੈ ਬੰਦੇ ਨੂੰ, ਉੱਥੇ ਵੇਖਿਆ ਜਾਂਦਾ ਵੀ ਇਹ ਕਿਸ ਤਰ੍ਹਾਂ ਦਾ ਹੈ। ਜੇ ਬੰਦਾ ਗੰਦੇ ਨਾਲੇ ਵੀ ਦੀ ਲੰਘ ਕੇ ਗਾਂਹ ਵੀ ਮਹਿਕਾਂ ਛੱਡਣ ਲੱਗ ਜੇ ਤਾਂ ਫਿਰ ਹੈਰਾਨਗੀ ਹੋਣ ਲੱਗ ਜਾਂਦੀ ਹੈ ਵੀ ਇਹ ਕੋਈ ਕਰਾਮਾਤ ਹੈ। ਸਤਿਕਾਰਯੋਗ ਭੈਣ ਭਰਾਓ, ਮੇਰੇ ਬਾਪ ਦੀ ਇਮਾਨਦਾਰੀ ਦੀ ਮਿਸਾਲ ਅੱਜ ਵੀ ਦੁਨੀਆ 'ਚ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਲੋਕ ਸਭਾ ਦੀ ਚੋਣ ਆਈ ਉਨਾਨਵੇਂ ਦੀ। ਅਸੀਂ ਤੇ ਸਰਦਾਰ ਹਰਚਰਨ ਸਿੰਘ ਬਰਾੜ ਦਾ ਬਹੁਤ ਵੱਡਾ ਫਰਕ ਸੀ।
ਹਰਚਰਨ ਸਿੰਘ ਬਰਾੜ ਕੈਰੋਂ ਸਾਹਿਬ ਦੇ ਜਵਾਈ ਸਨ, ਕਈ ਵਾਰ ਮੰਤਰੀ ਰਹੇ, ਗਵਰਨਰ ਵੀ ਰਹੇ, ਬਾਅਦ ਚ ਤਾਂ ਮੁੱਖ ਮੰਤਰੀ ਵੀ ਬਣ ਗਏ। ਔਰ ਮੈਂ ਨਾਲ ਹੀ ਭਾਈ ਸ਼ਮਿੰਦਰ ਸਿੰਘ ਜੀ ਜਿਹੜੇ ਬਾਦਲ ਸਾਹਿਬ ਦੀ ਸੱਜੀ ਬਾਂਹ ਸਨ, ਕਹਿੰਦੇ ਆ ਵੀ ਕਿ ਸੁਣਦੇ ਸਾਰ ਵੀ ਸਰਦਾਰ ਹਰਚਰਨ ਸਿੰਘ ਬਰਾੜ ਹੋਰਾਂ ਕੋਲੇ ਤਿੰਨ ਹਜ਼ਾਰ ਵਿੱਘਾ ਜ਼ਮੀਨ, ਫਿਰ ਸਰਪਲਸ ਆ ਗਈ ਹੋਣੀ ਹੈ ਤੇ ਮੇਰੇ ਪਿਤਾ ਜੀ ਕੋਲੇ ਤੀਹ ਕਿੱਲੇ ਜ਼ਮੀਨ ਸੀ। ਸਾਡਾ ਉਹਨਾਂ ਨਾਲ ਮੇਲ ਜੋਲ ਨਹੀਂ ਹੋ ਸਕਦਾ ਸੀ। ਔਰ ਤੁਸੀਂ ਕਿਰਪਾ ਕੀਤੀ ਸੀ, ਇੱਕ ਲੱਖ ਤੇ ਸਤਵੰਜਾ ਹਜ਼ਾਰ ਵੋਟਾਂ ਦੇ ਫਰਕ ਨਾਲ ਮੇਰੇ ਪਿਤਾ ਨੂੰ ਪਾਰਲੀਮੈਂਟ ਦਾ ਮੈਂਬਰ ਫਰੀਦਕੋਟ ਤੋਂ ਚੁਣਿਆ। ਉਸ ਤੋਂ ਬਾਅਦ ਉਹਨਾਂ ਦੀ ਡੈਥ ਤੋਂ ਬਾਅਦ ਇੱਕੋ ਇੱਕ ਸਿਆਸਤਦਾਨ ਹੈ ਸਤਿਕਾਰਯੋਗ ਭੈਣ ਭਰਾਓ, ਜਿਹਨੂੰ ਐਡਾ ਵੱਡਾ ਰੁਤਬਾ, ਉਹ ਵੀ ਪ੍ਰੈਸ ਐਡੀ ਇਕੱਠੀ ਹੋਈ ਸੀ, ਲੱਖ ਤੋਂ ਵੱਧ ਭੋਗ ਤੇ ਇਕੱਠ ਸੀ, ਉੱਥੇ ਵਿਦਵਾਨ ਵੀ ਆਏ ਸੀ, ਉੱਥੇ ਟੈਲੀਵਿਜ਼ਨ ਤੇ ਰੇਡੀਓ ਦੇ ਖਬਰਸਾਰ ਦੇਣ ਵਾਲੇ ਵੀ ਆਏ ਸੀ। ਸਾਰਿਆਂ ਨੇ ਦਰਵੇਸ਼ ਦਾ ਦਰ-, ਸਿਆਸਤਦਾਨ ਤੇ ਦਰਵੇਸ਼ ਕਦੇ ਬਰਾਬਰ ਆਉਂਦੇ ਨਹੀਂ, ਦਰਵੇਸ਼ ਦਾ ਦਰਜਾ ਉਹਨਾਂ ਨੇ ਦੇ ਕੇ ਬਹੁਤ ਵੱਡੀ ਕਿਰਪਾ ਕੀਤੀ। ਔਰ ਉਸ ਤੋਂ ਬਾਅਦ ਮੈਂ ਸਿਆਸਤ ਵਿੱਚ ਆਇਆ, ਸੀਮਤ ਜੇ ਸਾਧਨ ਸਨ, ਪੂਰੀ ਇਮਾਨਦਾਰੀ ਨਾਲ ਵੱਡੇ ਘਰ ਨਾਲ ਟੱਕਰ ਲੈ ਕੇ ਰੱਖੀ, ਪਰ ਕਦੇ ਮੌਕਾ ਨਹੀਂ ਦਿੱਤਾ ਕਿ ਉਹ ਇਸ ਕਿਸੇ ਨਾ ਕਿਸੇ ਗੱਲ 'ਚ ਮੈਨੂੰ ਥੱਲੇ ਲਾਉਂਦੇ। ਸਤਿਕਾਰਯੋਗ ਭੈਣ ਭਰਾਓ, ਹੁਣ ਮੈਂ ਲੋਕ ਸਭਾ ਲਈ ਤੁਹਾਡੇ ਕੋਲੇ ਆਇਆ। ਪਹਿਲਾਂ ਬੀਬੀ ਹਰਸਿਮਰਤ ਬਣਦੀ ਰਹੀ, ਤਿੰਨ ਵਾਰੀ ਬਣੇ। ਪਹਿਲੀ ਵਾਰ ਲੋਕਾਂ ਨੂੰ ਚਾਅ ਸੀ ਕਿ ਬਾਦਲ ਸਾਹਿਬ ਦੀ ਨੂੰਹ ਹੈ, ਬਾਦਲ ਸਾਹਿਬ ਮੁੱਖ ਮੰਤਰੀ ਹੈ, ਸ਼ਗਨ ਵਾਂਗੂ ਵੋਟਾਂ ਪਾਈਆਂ, ਇੱਕ ਲੱਖ ਵੀਹ ਹਜ਼ਾਰ ਤੇ ਜਿੱਤੀ। ਜਦੋਂ ਦੂਜੀ ਵਾਰ ਚੋਣ ਆਈ, ਉਹ ਜੇ ਲੋਕਾਂ ਦਾ ਨਹੀਂ, ਲੋਕਾਂ ਨਾਲ ਨਹੀਂ ਰਹੇ ਹੋਣੇ, ਤਾਂ ਅਠਾਰਾਂ ਹਜ਼ਾਰ ਤੇ ਜਿੱਤੀ, ਇੱਕ ਲੱਖ ਵੋਟ ਸਿੱਧੀ ਉੱਡ ਗਈ। ਤੀਜੀ ਵਾਰ ਜਦੋਂ ਫੇਰ ਖੜੇ ਹੋਏ ਤੇ ਉਦੋਂ ਇਹ ਸਾਰੇ ਅੱਜ ਚਰਚਾ ਹੈ ਕਿ ਨਾਲ ਦਾ ਹੀ ਜਿਹੜਾ ਆਪਣੇ ਘਰ ਚੋਂ ਹੋਰ ਪਾਰਟੀ ਸੀ, ਵਜ਼ੀਰ ਸੀ, ਉਹਨੇ ਮਦਦ ਕੀਤੀ ਅਤੇ ਤਾਂ ਜਾ ਕੇ ਲੋਕ ਸਭਾ ਦੀਆਂ ਪੌੜੀਆਂ ਚੜ੍ਹੇ, ਮਿਨਿਸਟਰ ਬਣੇ। ਚਲੋ ਜਦੋਂ ਲੋਕਾਂ ਨੇ ਜਿਤਾ ਤੇ ਮੈਨੂੰ ਕੋਈ ਇਤਰਾਜ਼ ਨਹੀਂ, ਪਰ ਮਿਨਿਸਟਰ ਬਣ ਕੇ ਜਿਹੜਾ ਵੱਡਾ ਪਾਪ ਕਮਾਇਆ, ਗੁਨਾਹ ਕੀਤਾ, ਵੈਸੇ ਤਾਂ ਸਾਰੇ ਟੱਬਰ ਨੇ ਕੀਤਾ, ਧੋਤਾ ਨਹੀਂ ਜਾਣਾ, ਜ਼ੋਰ ਹੀ ਲਾਉਂਦੇ ਰਹਿਣਗੇ, ਪਰ ਇਹ ਵੱਖਰਾ ਆਪਦੇ ਤੌਰ ਤੇ ਜਿੱਥੇ ਮੋਦੀ ਦੀ ਜਾਂ ਸਾਰੀ ਸੈਂਟਰ ਦੀ ਸਰਕਾਰ ਕੋਈ ਹੋਵੇ, ਉਹਦੀਆਂ ਅੱਖਾਂ 'ਚ ਪੰਜਾਬ ਰੜਕਦਾ ਹੈ। ਤੇ ਮੋਦੀ ਨੇ ਆਪਾਂ ਰੋਟੀ ਖਾਂਦੇ ਹਾਂ ਤੇ ਸਾਡੇ ਕੋਲ ਇੱਕੋ ਹੀ ਸਾਧਨ ਹੈ ਤਰੱਕੀ ਦਾ ਵੀ, ਨਾ ਹੋਵੇ ਕੋਈ ਕਾਰੋਬਾਰ ਹੈ ਕਿ ਜਿਹੜੇ ਨਾਲ ਹੋਰ ਕੁਝ ਕਰ ਸਕੀਏ, ਤੇ ਉਹਨਾਂ ਨੇ ਖੇਤੀ ਨੂੰ ਫੇਲ ਕਰਨ ਦੀ ਖਾਤਰ ਤਿੰਨ ਕਾਨੂੰਨ ਲਿਆਂਦੇ ਸੀ, ਜਿਹਨੂੰ ਆਪਾਂ ਸਾਰਿਆਂ ਨੇ ਕਾਲੇ ਕਾਨੂੰਨ ਦਾ ਨਾਂ ਦਿੱਤਾ। ਉਹ ਪਾਸ ਕਰਾਉਣ ਵੇਲੇ ਬੀਬੀ ਨਾਲ ਸੀ, ਇਹਦੀ ਪੂਰੀ ਹਮਾਇਤ ਸੀ ਤੇ ਬਾਅਦ ਵਿੱਚ ਵੀਡੀਓ ਵੀ ਪਾਉਂਦੇ ਰਹੇ ਬਾਦਲ ਸਾਹਿਬ ਵੀ, ਵੀ ਇਹ ਜੋ ਕੀਤਾ ਸਹੀ ਕੀਤਾ, ਐਵੇਂ ਕਿਸਾਨ ਰੌਲਾ ਪਾਈ ਜਾਂਦੇ ਆ। ਫਿਰ ਬੀਬੀ ਨੇ ਵੀ ਇਹ ਬਹੁਤ ਕੁਝ ਕਿਹਾ, ਸੁਖਬੀਰ ਬਾਦਲ ਹੋਰਾਂ ਨੇ ਵੀ। ਪਰ ਸਤਿਕਾਰਯੋਗ ਭਰਾਓ, ਜਦੋਂ ਮੋਰਚਾ ਲੱਗਿਆ, ਚੌਦਾਂ ਮਹੀਨੇ ਤੁਹਾਨੂੰ ਦਿੱਲੀ ਕੱਟਣੇ ਪਏ ਔਰ ਸੱਤ ਸੌ ਤੋਂ ਵੱਧ ਜਾਨਾਂ ਚਲੀਆਂ ਗਈਆਂ, ਬਹੁਤ ਵੱਡਾ ਨੁਕਸਾਨ ਹੋਇਆ। ਬਾਅਦ ਵਿੱਚ ਕਹਿੰਦੇ ਮੈਂ ਅਸਤੀਫਾ ਦਿੱਤਾ, ਜਦੋਂ ਵੱਡਾ ਨੁਕਸਾਨ ਕਰਕੇ ਫਿਰ ਅਸਤੀਫਾ ਦੇਣ ਦਾ ਫਾਇਦਾ ਜਾਂ ਨਾ ਫਾਇਦਾ ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਮੈਂ ਤੁਹਾਨੂੰ ਬੇਨਤੀ ਕਰਦਾ ਸੀ, ਅਸੀਂ ਲੋਕ ਵੇਚ ਲਈ ਰਹਿੰਦੇ ਹਾਂ, ਕਈ ਵਾਰੀ ਬੜਾ ਵੱਡਾ ਵਿਸ਼ਵਾਸ ਕਰਦੇ ਤੁਰੇ ਜਾਂਦੇ ਹਾਂ। ਜਦੋਂ ਬਾਦਲ ਸਾਹਿਬ ਕੇ ਪੰਜ ਪੰਜ ਛੇ ਛੇ ਤੁਸੀਂ ਐਮ ਐਲ ਏ ਬਣਾਉਣ ਲੱਗ ਗਏ, ਰਿਸ਼ਤੇਦਾਰਾਂ ਨੂੰ ਵੀ ਐਮ ਐਲ ਏ ਬਣਾਉਣ ਲੱਗ ਗਏ, ਤੇ ਉਹਨਾਂ ਨੂੰ ਚਾਹੀਦਾ ਕੀ ਸੀ? ਉਹ ਬੇਪਰਵਾਹ ਹੋ ਗਏ, ਉਹਨਾਂ ਨੂੰ ਪੰਜਾਬ ਭੁੱਲ ਗਿਆ, ਉਹ ਆਪਣੇ ਕਾਰੋਬਾਰ ਵਧਾਉਣ ਵਿੱਚ ਹੋ ਗਏ। ਇੱਥੇ ਹੀ ਨਹੀਂ ਰਿਹਾ, ਫਿਰ ਸਾਰਾ ਸਾਰਾ ਟੱਬਰ ਮੰਤਰੀਆਂ ਦਾ ਬਣਨ ਲੱਗ ਗਿਆ। ਬਾਦਲ ਸਾਹਿਬ ਮੁੱਖ ਮੰਤਰੀ ਬਣ ਜਾਂਦੇ ਸੀ ਤੇ ਮੁੰਡੇ ਨੂੰ ਨਾਲ ਡਿਪਟੀ ਸੀਐਮ ਬਣਾ ਲੈਂਦੇ ਸੀ। ਜਿਵੇਂ ਪਿੰਡਾਂ ਵਿੱਚ ਪਹਿਲਾਂ ਨੰਬਰਦਾਰ ਕਈ ਵੱਡੀ ਦੀ ਉਮਰ ਦੇ ਹੋ ਜਾਂਦੇ, ਘੱਟ ਜਾਇਆ ਜਾਇਆ ਜਾਂਦਾ ਸੀ ਤਹਿਸੀਲ ਵਗੈਰਾ 'ਚ, ਤੇ ਉਹ ਸਰਬਰਾਹ ਨੰਬਰ ਨੰਬਰਦਾਰ ਬਣਾ ਲੈਂਦੇ ਸੀ। ਉਸ ਤਰ੍ਹਾਂ ਸਰਕਾਰ ਨੂੰ ਚਲਾਉਣ ਵਾਸਤੇ ਡਿਪਟੀ ਸੀਐਮ ਸਰਬਰਾਹ ਸੀ। ਇਹਦੇ ਨਾਲ ਹੀ ਫਿਰ ਥੋੜ੍ਹਾ ਜਿਹਾ ਧੀ ਗੁੱਸਾ ਵਿਖਾ ਦਿੰਦੀ ਸੀ, ਸ਼ਰੀਕਾ ਆਪਣੇ ਹੋ ਹੀ ਜਾਂਦਾ ਵੀ ਤੂੰ ਪੁੱਤ ਨੂੰ ਡਿਪਟੀ ਸੀਐਮ ਬਣਾਇਆ ਤੇ ਫਿਰ ਮੇਰੇ ਘਰ ਵਾਲੇ ਨੂੰ ਕਿਉਂ ਨਹੀਂ ਬਣਾਉਂਦਾ, ਫਿਰ ਜਵਾਈ ਨੂੰ ਬਣਾ ਲੈਂਦੇ ਸੀ। ਆਦੇਸ਼ ਪ੍ਰਤਾਪ ਬਣ ਜਾਂਦਾ। ਜਦੋਂ ਆਦੇਸ਼ ਪ੍ਰਤਾਪ ਬਣ ਜਾਂਦਾ ਫਿਰ ਨੋ ਫਿਰ ਨਨਾਣ ਭਰਜਾਈ ਦੀ ਵੀ ਥੋੜ੍ਹੀ ਜਿਹੀ ਹੋ ਜਾਂਦੀ ਹੈ ਵੀ ਜੇ ਉਹ ਬਣਿਆ ਉਹਨੇ ਆਪਣੇ ਭਰਾ ਲਈ ਕਹਿੰਦੀ ਵੀ ਮੇਰੇ ਭਰਾ ਨੂੰ ਬਣਾਓ। ਸੁਖਬੀਰ ਬਾਦਲ ਦਾ ਸਾਲਾ ਮਜੀਠਾ ਸਾਹਿਬ ਉਹਨੂੰ ਬਣਾ ਲੈਂਦੇ ਸੀ। ਇੱਥੇ ਹੀ ਬਸ ਨਹੀਂ ਸੀ, ਫਿਰ ਇਹਨਾਂ ਦੇ ਛੋਟੇ ਭਾਈ ਨੂੰ ਕਹਿੰਦੇ ਮੈਂ ਸਾਰਾ ਦਿਨ ਤੇਰੇ ਲਈ ਕੰਮ ਕਰਦਾ, ਗੁਰਦਾਸ ਸਿੰਘ, ਉਹ ਮਨਪ੍ਰੀਤ ਨੂੰ ਨਾਲ ਮੰਤਰੀ ਬਣਾ ਲੈਂਦੇ। ਇੱਕ ਘਰ ਦੇ ਪੰਜ ਪੰਜ ਮੰਤਰੀ ਬਣਨ ਲੱਗ ਗਏ ਸੀ। ਤੁਸੀਂ ਆਪ ਵੇਖੋ ਫਿਰ ਇਨਸਾਫ ਕਿੱਥੇ ਹੋ ਸਕਦਾ। ਪੰਜਾਬ ਕੰਗਾਲ ਹੁੰਦਾ ਗਿਆ ਤੇ ਇਹ ਅਮੀਰ ਹੁੰਦੇ ਗਏ। ਸਤਿਕਾਰਯੋਗ ਭਰਾਓ, ਆਪਣਾ ਪੰਜਾਬ ਆ ਤੇ ਆਪਾਂ ਬਚਾਉਣਾ ਪੈਣੋ। ਜਿਹੜੇ ਲੋਕ ਤੁਹਾਡੇ ਬਣ ਕੇ ਨਹੀਂ ਰਹੇ ਤੇ ਤੁਸੀਂ ਵੀ ਜਿੰਨਾ ਚਿਰ ਸਾਵਧਾਨ ਨਹੀਂ ਹੁੰਦੇ, ਸਾਵਧਾਨੀ ਨਾਲ ਵੋਟ ਪਾਉਂਦੇ ਰਹੋਗੇ, ਜਿਹੜਾ ਬੰਦਾ ਦਗਾ ਕਰੂ ਉਹਨੂੰ ਪਾਸੇ ਕਰਦੇ ਜਾਓਗੇ ਤਾਂ ਲੀਡਰ ਜਿਹੜੇ ਸੁਧਰੇ ਰਹਿਣਗੇ ਉਹਨਾਂ ਦੇ ਕੰਨ ਤੁਸੀਂ ਖਿੱਚਦੇ ਰਹੋਗੇ ਤੇ ਤਾਂ ਹੀ ਸੁਧਾਰ ਹੋ ਸਕਦਾ। ਇਸ ਲਈ ਮੈਂ ਤਾਂ ਤੁਹਾਡੇ ਕੋਲੇ ਬੇਨਤੀ ਕਰਨ ਆਇਆ, ਬਾਦਲ ਸਾਹਿਬ ਕੀ ਸੀ ਸਤਰਾਂ ਸਾਲਾਂ ਦੀ ਸਿਆਸਤ, ਤੇ ਸਤਾਰਾਂ ਸਾਲਾਂ ਦੇ ਵਿੱਚ ਉਹਨਾਂ ਦੀ ਜਾਇਦਾਦ ਅੱਜ ਗਿਣੀ ਮਿਣੀ ਤੇ ਤੋਲੀ ਨਹੀਂ ਜਾ ਸਕਦੀ। ਸਾਡੇ ਘਰ ਦੀ ਹੈਗੀ ਸੱਠ ਸਾਲਾਂ। ਮੇਰੇ ਪਿਤਾ ਜੀ ਉਦੋਂ ਛੋਟੇ ਸਨ, ਮਗਰੋਂ ਕਾਲਜ ਚੋਂ ਪੜ੍ਹ ਕੇ ਆ ਕੇ ਇੱਧਰਲੇ ਪਾਸੇ ਆਏ ਤੇ ਜੋ ਮੇਰੇ ਦਾਦੇ ਕੋਲੇ ਸੀ ਉਹ ਜੋ ਮੇਰੇ ਬਾਪ ਨੂੰ ਦੇਤਾ ਉਹਨਾਂ ਕੋਲੇ ਸੀ, ਤੇ ਜੋ ਸਾਡੇ ਬਾਪ ਕੋਲੇ ਸੀ ਸਾਡੇ ਦੋਨਾਂ ਭਰਾਵਾਂ ਕੋਲੇ। ਸਤਿਕਾਰਯੋਗ ਭਰਾਓ, ਕਦੇ ਵੀ ਲਾਲਚ ਨਹੀਂ ਕੀਤਾ। ਉਹ ਵੀ ਵੱਡੇ ਅਹੁਦਿਆਂ ਤੇ ਰਹੇ, ਮੈਂ ਵੀ ਸਾਲ ਹੋ ਗਿਆ ਮੰਤਰੀ ਬਣ ਗਿਆ। ਜੇ ਚਲਾ ਲੈਂਦਾ ਬੰਦਾ ਪਹਿਲੇ ਦਿਨ ਹੀ ਇਹੋ ਜਿਹੇ ਕੰਮ ਚਲਾ ਲੈਂਦਾ। ਸੋ ਪੂਰੀ ਇਮਾਨਦਾਰੀ ਨਾਲ ਸੇਵਾ ਕੀਤੀ ਹੈ। ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਜਿਹੜੇ ਹੱਕ ਹੈ ਪੰਜਾਬ ਦੇ, ਉਹ ਬੰਦਾ ਸੈਂਟਰ ਨਾਲ ਉਹੀ ਲੜ ਸਕਦਾ ਜਿਹਨੂੰ ਆਪਦੇ ਮਨ ਵਿੱਚ ਲਾਲਚ ਨਾ ਹੋਵੇ, ਜਿਹਨੇ ਵੱਡੇ ਵੱਡੇ ਹੋਟਲ ਬਣਾਉਣੇ ਹੋਣ, ਜਿਹਨੇ ਸਾਰੇ ਪੰਜਾਬ ਦੀਆਂ ਸੜਕਾਂ ਤੇ ਆਪਦੀਆਂ ਹੀ ਬੱਸਾਂ ਭਜਾਉਣੀਆਂ ਹੋਣ, ਜਿਹਨੇ ਵੱਡੇ ਵੱਡੇ ਮਾਲਾਂ ਤੇ ਆਪਦੇ ਕਬਜ਼ੇ ਕਰਨੇ ਹੋਣ, ਉਹ ਲੋਕ ਪੰਜਾਬ ਦੇ ਨਾਲ ਨਹੀਂ ਖੜ ਸਕਦੇ, ਕਿਉਂਕਿ ਸਰਕਾਰਾਂ ਨੀਵੀਂ ਪਵਾ ਲੈਂਦੀਆਂ, ਉਹ ਆਪਣੇ ਕਾਰੋਬਾਰ ਕਾਰੋਬਾਰਾਂ ਨੂੰ ਤਾਂ ਵਧਾ ਸਕਦੇ ਆ, ਤੁਹਾਡੇ ਨਾਲ ਨਹੀਂ ਖੜੇ। ਜੇ ਖੜਦੇ ਤਾਂ ਪੰਜਾਬ ਇੱਥੇ ਨਹੀਂ ਹੋਣਾ ਸੀ। ਸਤਿਕਾਰਯੋਗ ਭਰਾਓ, ਜਿੰਨੀ ਅਸੀਂ ਲੋਕਾਂ ਨੇ ਕਮਾਈ ਕੀਤੀ ਹੈ, ਜਿੰਨੀ ਪੰਜਾਬ ਦੇ ਲੋਕ ਮਿਹਨਤ ਕਰਦੇ ਆ, ਇਸ ਲਈ ਜੋ ਤੁਸੀਂ ਡਿਊਟੀ ਲਾਓਗੇ, ਲੋਕ ਸਭਾ ਦਾ ਮੈਂਬਰ ਹੁੰਦਾ ਹੋਇਆ ਪੰਜਾਬ ਦੇ ਹੱਕਾਂ ਹਿੱਤਾਂ ਦੀ ਖਾਤਰ ਹਿੱਕ ਡਾਹ ਕੇ ਲੜੂ। ਮੈਨੂੰ ਕੋਈ ਲਾਲਚ ਨਹੀਂ, ਨਾ ਹੀ ਮੈਂ ਕੋਈ ਕੋਟਾ ਪਰਮਿਟ ਲੈਣਾ, ਨਾ ਕੋਈ ਮੈਂ ਵੱਡੇ ਛੋਟੇ ਹੋਟਲ ਬਣਾਉਣਾ। ਦੂਜਾ, ਪੰਜ ਕਰੋੜ ਇੱਕ ਸਾਲ ਦੀ ਗ੍ਰਾਂਟ ਆਉਂਦੀ ਹੈ, ਬੀਬੀ ਰਹੀ ਹੈ ਪੰਦਰਾਂ ਸਾਲ। ਪੰਦਰਾਂ ਸਾਲਾਂ ਦੇ ਵਿੱਚ ਪਝੱਤਰ ਕਰੋੜ ਰੁਪਈਆ ਬਣਦਾ। ਜੇ ਪਝੱਤਰ ਕਰੋੜ ਰੁਪਈਆ ਇਹਨਾਂ ਪਿੰਡਾਂ ਨਗਰਾਂ 'ਚ ਖੁੱਲ੍ਹ ਕੇ ਲਾਇਆ ਹੁੰਦਾ, ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਮੰਗਾਂ ਦੱਸੀ ਜਾਂਦੇ ਆ, ਇਹ ਮੈਨੂੰ ਨਹੀਂ ਲੱਗਦਾ ਲੋੜ ਪੈਣੀ ਸੀ। ਪਤਾ ਨਹੀਂ ਕੀ ਕਰਦੇ ਰਹੇ। ਇੱਕ ਇੱਕ ਰੁਪਈਆ ਉਸ ਗ੍ਰਾਂਟ ਦੇ ਵਿੱਚੋਂ ਤੁਹਾਡੇ ਨਗਰਾਂ ਪਿੰਡਾਂ ਵਿੱਚ ਪੂਰੀ ਇਮਾਨਦਾਰੀ ਨਾਲ, ਚਾਹੇ ਕੋਈ ਪਿੰਡ ਦੀ ਕਮੇਟੀ, ਐਮ ਐਲ ਏ ਸਾਹਿਬ, ਪੰਚਾਇਤ, ਚਾਹੇ ਜਿੱਥੇ ਲੋੜ ਕੋਈ ਸਕੂਲ ਦੀ ਕੰਧ ਕੱਢਣੀ ਹੈ, ਕੋਈ ਪੰਚਾਇਤ ਘਰ ਹੈ, ਕੋਈ ਲਾਇਬ੍ਰੇਰੀ ਹੈ, ਕੋਈ ਪੁਲ ਹੈ, ਕੋਈ ਹੋਰ ਛੋਟੀ ਮੋਟੀ ਸੜਕ ਦਾ ਕੰਮ ਹੈ ਜਿਹੜਾ ਉਹਦੇ ਵਿੱਚੋਂ ਬਣ ਸਕਦਾ ਹੋਇਆ, ਕਦੇ ਵੀ ਉਹਦੇ 'ਚ ਨਾ ਕਿ ਹੇਰਾ ਫੇਰੀਆਂ 'ਚ ਰਲੇ ਆ ਤੇ ਨਾ ਰਲਾਂਗੇ। ਸਤਿਕਾਰਯੋਗ ਭੈਣ ਭਰਾਵੋ, ਹੋ ਸਕਦਾ ਕਸਰ ਤਾਂ ਮੈਂ ਕੋਈ ਛੱਡਦਾ ਨਹੀਂ ਕੰਮਾਂ ਕਾਰਾਂ ਦੀ ਵੀ, ਪਰ ਉੱਨੀ ਇੱਕੀ ਘੱਟ ਵੱਧ ਵੀ ਹੋ ਸਕਦੀ। ਇੱਕ ਗੱਲ ਜ਼ਰੂਰ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ, ਕਦੇ ਫੇਰ ਵੀ ਜ਼ਿੰਦਗੀ 'ਚ ਮਿਲਦੇ ਰਵਾਂਗੇ ਤਾਂ ਤੁਸੀਂ ਇਹ ਗੱਲ ਨੂੰ ਜ਼ਰੂਰ ਯਾਦ ਰੱਖ ਲਓਗੇ ਕਿ ਇਸ ਸੱਠਾਂ ਸਾਲਾਂ 'ਚ ਇੱਕ ਰੁਪਈਆ ਵੀ ਬੇਈਮਾਨੀ ਦਾ, ਕਮਾਈ ਦਾ ਤੇ ਹੇਰਾ ਫੇਰੀ ਦਾ ਉਹ ਕਮਾਈ ਦਾ ਘਰੇ ਜ਼ਹਿਰ ਦੇ ਬਰੋਬਰ ਤੇ ਅੱਗੇ ਤੋਂ ਵੀ ਨਹੀਂ ਜਾਊਗਾ। ਤੁਹਾਨੂੰ ਆਪਣੇ ਪੁੱਤ ਤੇ, ਆਪਣੇ ਭਰਾ ਤੇ, ਆਪਣੇ ਸੇਵਾਦਾਰ ਤੇ ਮਾਣ ਹੋਊਗਾ। ਤੇ ਤੁਹਾਡੀ ਪੂਰੀ ਇਮਾਨਦਾਰੀ ਨਾਲ ਸੇਵਾ ਕਰੋ। ਚੋਣ ਨਿਸ਼ਾਨ ਝਾੜੂ ਹੈ। ਇੱਕ ਬੇਨਤੀ ਕਰਦਾ ਭਰਾਓ, ਤਿੰਨ ਚਾਰ ਜਿਹੜੇ ਵੀ ਬੰਦੇ ਇਲੈਕਸ਼ਨ ਲੜਦੇ ਆ, ਜੇ ਉਹਨਾਂ ਚੋਂ ਥੋੜਾ ਜਿਹਾ ਬਿਹਤਰ ਲੱਗਿਆ, ਥੋੜਾ ਜਿਹਾ ਸਾਫ ਸੁਥਰਾ ਲੱਗਿਆ, ਤਾਂ ਫਿਰ ਮੇਰੇ ਵੱਲ ਜ਼ਰੂਰ ਤੁਸੀਂ ਆਪਣਾ ਹੱਥ ਕਰਿਓ। ਔਰ ਇਹਦੇ ਨਾਲ ਹੀ ਇਹ ਵੀ ਕਹੂੰਗਾ ਕਿ ਇਕੱਲਾ ਬੰਦਾ ਸੋਲਾਂ ਲੱਖ ਸਾਢੇ ਸੋਲਾਂ ਲੱਖ ਵੋਟਰ ਸਾਰਿਆਂ ਤਾਈਂ ਪਹੁੰਚ ਨਹੀਂ ਕਰ ਸਕਦਾ। ਤੁਸੀਂ ਮੇਰੇ ਭੈਣ ਭਰਾ ਹੋ, ਤੁਸੀਂ ਮੇਰੀ ਟੀਮ ਹੋ, ਸਾਰੇ ਰਲ ਮਿਲ ਕੇ ਘਰਾਂ ਵਿੱਚ ਜਾ ਕੇ ਵੱਡਿਆਂ ਬਜ਼ੁਰਗਾਂ ਨੂੰ, ਘਰ ਵਿੱਚ ਬੈਠੀਆਂ ਭੈਣਾਂ ਨੂੰ, ਜੋ ਵੀ ਤੁਹਾਡੇ ਰਾਬਤੇ ਚ ਆਉਂਦਾ ਉਹਦੇ ਚ ਆਪਣਾ ਯੋਗਦਾਨ ਪਾ ਕੇ ਬਹੁਤ ਵੱਡਾ ਹਿੱਸਾ ਪਾ ਸਕੋਗੇ। ਇੰਨੀ ਕੁ ਬੇਨਤੀ ਹੈ। ਤੇ ਜੇ ਮੈਂ ਤੁਹਾਨੂੰ ਬੇਈਮਾਨ ਜਾਂ ਤੇ ਚੋਰ ਉਚੱਕਾ ਜਾਂ ਠੱਗ ਜਿਹਾ ਲੱਗਦਾ ਤਾਂ ਮੈਂ ਉਥੋਂ ਵੋਟ ਮੰਗ ਵੀ ਨਹੀਂ ਸਕਦਾ। ਅਜੇ ਇੱਕ ਮਹੀਨਾ, ਮਹੀਨੇ 'ਚ ਦਿਲ ਛਾਤੀ ਭਰਨ ਲੱਗ ਜਾਂਦਾ, ਥੋੜੀ ਜਿਹੀ ਆਪਣੇ ਆਪ ਨੂੰ ਹਾਮੀ ਭਰਨ ਲੱਗ ਜਾਂਦਾ ਵੀ ਬੰਦਾ ਕਿਹੋ ਜਿਹਾ ਚੰਗਾ ਲੱਗਿਆ। ਤਾਂ ਮੈਂ ਤੁਹਾਡੇ ਤੋਂ ਬਹੁਤ ਵੱਡਾ ਹੱਕ ਮੰਗ ਕੇ ਚੱਲਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ।